ਪਹਿਲੀ ਲੋੜੀ ਆ ਤੇ ਤੁਹਾਡੀ ਦੂਜੀ ਕੁੜੀ ਆ ਸਾਡੀ ਇਹ ਪਹਿਲਾ ਬੇਟਾ ਸੀਗਾ ਬੇਡੇ ਦੀ ਲੋੜੀ ਨਹੀਂ ਆਪਾਂ ਵੰਡੀ ਗੁੜੀਆ ਦਾ ਤਾਂ ਉਹ ਕੁੜੀਏ ਦੀ ਲੋੜੀ ਵੰਦੇ ਪਏ ਆ ਜੀ ਹਾਂਜੀ ਕਾਰਨ ਇਹ ਹੈ ਕਿ ਲੋਕੀ ਕੁੜੀਆਂ ਨੂੰ ਪਿੱਛੇ ਪਾਉਂਦੇ ਆ ਭਾਜੀ ਕੋ ਕੋ ਮੰਨਦਾ ਕੀ ਜੀ ਤੇ ਮੇਰੇ ਜਾਨ ਸਾਨੂੰ ਇਹਨਾਂ ਨੂੰ ਪਿੱਛੇ ਨਾ ਪਾ ਕੇ ਅੱਗੇ ਕਰਕੇ ਸਾਨੂੰ ਇਹਨਾਂ ਦਾ ਫਖਸ਼ਨ ਜ਼ਰੂਰ ਰੱਖਣੀ ਚਾਹੀਦੀ ਹੈ ਜੀ ਪਰੀਚਾ ਸੀ ਉਹ ਸਾਨੂੰ ਵੀ ਬੇਟੀ ਹੋਵੇ ਆਪਾਂ ਲੋੜੀ ਪਾਈ ਪਤਾ ਲੱਗਾ ਤੁਹਾਡੇ ਪਰਿਵਾਰ ਚ ਪਹਿਲਾਂ ਹਾਂਜੀ ਪਾਈ ਗਈ ਸੀ ਵੱਡੇ ਬਰਦਰ ਦੇ ਬੇਟੀ ਹੋਈ ਸੀਗੀ ਉਹਨਾਂ ਲੋੜੀ ਪਾਈ ਸੀਗੀ ਕੁੜੀ ਆ ਗਈ ਮੇ ਕੋ ਭਾ ਦੀ ਸਮਝ ਆ ਸਭ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਬੇਟਾ ਬੇਟੀ ਸਭ ਬਰਾਬਰ ਨੇ ਅੱਜ ਕੱਲ੍ਹ ਭਾਈ ਅੱਜ ਵੀ ਹੈਗਾ ਬਾਕੀ ਆਪਾਂ ਦਾ ਪਿਆਰ ਹਾਂਜੀ ਹੈਗਾ ਜੀ ਬੇਟੀ ਨਾਲ ਵੱਧ ਪਿਆਰ ਆ ਜੀ ਮੈਨੂੰ ਬੇਟੀ ਨਾਲ ਪੂਰੀ ਖੁਸ਼ੀ ਕੀਤੀ ਜਿੰਨੀ ਤੱਕ ਜੀ ਬੇਟੀ ਦੀ ਕੀਤੀ ਉਹ ਤੋਂ ਸੁਖਣੀ ਕੀਤੀ ਆ ਆਪਾਂ ਕੁੜੀਆ ਜੀ ਤੁਹਾਡੇ ਸਾਹਮਣੇ ਹੀ ਹੈ ਇੱਥੇ ਵਿਆਹ ਹੋ ਰਿਹਾ ਹੈ ਜੀ ਬਾਲੀਆ ਜੀ ਹਾਂਜੀ ਪ੍ਰੋਗਰਾਮ ਦਾ ਵੀ ਇੱਕ ਦੇ ਦੀ ਖੁਸ਼ੀ ਹੋਣ ਦੀ ਖੁਸ਼ੀ ਜੇ ਆਪਾਂ ਸੁਖਣੀ ਸਾਹਿਬ ਦਾ ਪਾਠ ਨਾਲ ਕਿਰਤਨ ਕਰਵਾਇਆ ਜੀ ਗੁਰੂ ਦਾ ਸ਼ੁਕਰਾਨਾ ਕੀਤਾ ਦਾ ਨਾਮ ਕੋ ਰਹਿਮਤ ਰੱਖਿਆ ਗੁਰੂ ਦੀ ਰਹਿਮਤ ਆ ਜੀ ਆਪਣੇ ਲੋ ਕੋਸ਼ਿਸ਼ ਕਰਾਂਗੇ ਜੀ ਪਹਿਲੀ ਗੱਲ ਤਾਂ ਚੰਗਾ ਇਨਸਾਨ ਬਣਾਵਾਂਗੇ ਇਨਸਾਨੀਤ ਚੰਗੀ ਹੋਣੀ ਚਾਹੀਦੀ ਹੈ ਬਾਕੀ ਜੋ ਬਣਨਾ ਇਹਨਾਂ ਦੇ ਕਰਮਾਂ ਦੀ ਨਮੀਤ ਕੋ ਗੁਰ ਰਹਿਮਤ ਕੋ ਖੁਸ਼ੀ ਹੈ ਲੈ ਖੁਸ਼ੀ ਹੈ ਸਾਨੂੰ ਸਾਡੇ ਘਰ ਬੇਟੀ ਹੋਈ ਹੈ ਮੈਨੂੰ ਵਾ ਮੈਂ ਨੂੰ ਪਰਮਾਤਮਾ ਕੋ ਮੰਗਦੀ ਸੀ ਕਿ ਮੇਰੇ ਘਰ ਬੇਟੀ ਹੋਵੇ ਮੈਨੂੰ ਖੁਸ਼ੀ ਬਹੁਤ ਖੁਸ਼ੀ ਹੋਈ ਮੇਰੇ ਘਰ ਬੇਟੀ ਮੋਤਾ ਕਰਕੇ ਤੇ ਲੋੜੀਂਦੀ ਆ ਰਹੀ ਰੋ ਬੇਟੀਆਂ ਦੀ ਵੀ ਮਨਾਉਣੀ ਚਾਹੀਦੀ ਏ ਜੋ ਬੇਟੀਆਂ ਦੀ ਮਨਾਉਣੇ ਆ ਤੇ ਸਰ ਚਲੋ ਪਤਾ ਨਹੀਂ ਪਿੱਛੇ ਪਾਉਂਦੇ ਨਹੀਂ ਤੇ ਚਲੋ ਜਿੰਨਾ ਹੁੰਦੇ ਆ ਉਹ ਤੇ ਅਸੀਂ ਵੇਖ ਕੇ ਚਲੋ ਵਧੀਆਂ ਹੀ ਰੱਖ ਦੋ ਬੋਟੀਆਂ ਨਹੀਂ ਕਿਤੇ ਤਾਂ ਘੱਟ ਨਹੀਂ ਲੜਕੀਆਂ ਉਹਨਾਂ ਨੂੰ ਪੜਾ ਲਿਖਾਓ ਵਧੀਆਂ ਨਹੀਂ ਉਹ ਹੀ ਅੰਚਕਾਰ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਤੇ ਮੈਂ ਇਸ ਵਾਰਡ ਦਾ ਇੰਚਾਰਜ ਆ ਜੀ ਆਮ ਆਦਮੀ ਪਾਰਟੀ ਵੱਲੋਂ ਜੀ ਇਹ ਮੈਂ ਤੁਹਾਨੂੰ ਇਹ ਕੱਲ ਦੱਸਣੀ ਚਾਹੁੰਦਾ ਜੀ ਵੀ ਇਸ ਪਰਿਵਾਰ ਨੇ ਧੀਆ ਦੀ ਲੋੜੀ ਜਿਹੜੀ ਹੈ ਨਾ ਇਹ ਦੂਜੀ ਵਾਰ ਮਨਾਈ ਆ ਜੀ ਇਸ ਤੋਂ ਪਹਿਲਾਂ ਇਹਨਾਂ ਦੇ ਵੱਡੇ ਭਾਈ ਸਾਹਿਬ ਡਾਕਟਰ ਸਾਹਿਬ ਲਖਮਿੰਦਰ ਸਿੰਘ ਜੀ ਉਹਨਾਂ ਦੀ ਬੇਟੀ ਦੀ ਲੋੜੀ ਮਨਾਈ ਗਈ ਸੀਗੀ ਜੇ ਇਸ ਵਾਰੀ ਇਹਨਾਂ ਨੇ ਆਪਣੀ ਬੇਟੀ ਦੀ ਲੋੜੀ ਮਨਾਈ ਆ ਔਰ ਇੱਕ ਮਿਸਾਲ ਸਾਡੇ ਏਰੀਆ ਦੇ ਲਈ ਕਾਇਮ ਕਰਤੀ ਆ ਵੀ ਧੀਆ ਕਿਸੇ ਤੋਂ ਘੱਟ ਨਹੀਂ ਹੈਗਾ ਯਾਰ ਲੋਕ ਪਿੱਛੇ ਪਾਲੇ ਇਹ ਪਾਰੇ ਕਿਹਨਾਂ ਦੇ ਕਿਹਾ ਆਪਣਾ ਸੁਭਾ। ਨਹੀਂ ਬੜਾ ਸਤਿਕਾਰ ਹੈ ਜੀ ਧੀਆ ਦਾ। ਇਹ ਗੁਰਨਾਨਕ ਸਾਹਿਬ ਨੇ ਵੀ ਵੇਖੋ ਕਿੰਨਾ ਇਹਨਾਂ ਨੂੰ ਸਤਿਕਾਰ ਦਿੱਤਾ ਹੈ ਨਾ ਜੀ। ਤੇ ਹੁਣ ਜਿਹੜੀ ਸਮੇਂ ਦੀ ਜਿਹੜੀ ਮੰਗ ਹੈ ਨਾ ਜੀ ਧੀਆ ਤੇ ਪੁੱਤਾਂ ਦੇ ਵਿੱਚ ਕੋਈ ਬਹੁਤਾ ਫਰਕ ਰਿਹਾ ਨਹੀਂ। ਔਰ ਸਭ ਤੋਂ ਮੇਰੇ ਖਿਆਲ ਦੇ ਨਾਲ ਤੇ ਜ਼ਿਆਦਾ ਇਹ ਬੱਚੀਆਂ ਜਿਹੜੀਆਂ ਰਾਈਜ਼ ਕਰਦੀਆਂ ਨੇ। ਤੇ ਮੈਨੂੰ ਬਹੁਤ ਖੁਸ਼ੀ ਆ ਜੀ ਇਹ ਸਾਡਾ ਵੀਰ ਆ ਡਾਕਟਰ ਐਮਪੀ ਤੇ ਇੱਕ ਮਿਸਾਲ ਜਿਹੜੀ ਆ ਉਹ ਸਾਡੇ ਸਾਰਿਆਂ ਨੇ ਕੰਮ ਕੀਤੀ ਆ ਅਸੀਂ ਇਸ ਚੀਜ਼ ਨੂੰ ਹੋਰ ਵੀ ਅਪਰੀਸ਼ੀਏਟ ਕਰਾਂਗੇ ਦੇਖੋ ਉਹਨਾਂ ਦੀ ਬਦਨਸੀਬੀ ਹੈ ਜਿਹੜੇ ਧੀਆਂ ਨੂੰ ਚੰਗਾ ਨਹੀਂ ਸਮਝਦੇ ਹੁਣ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ ਐਜੂਕੇਸ਼ਨ ਜਿਹੜਾ ਹਰ ਇੱਕ ਬੱਚਾ ਐਜੂਕੇਟ ਹੋ ਰਿਹਾ ਹੈ ਤੇ ਅਜੇ ਵੀ ਜਿਉ ਉਹਨਾਂ ਦੀ ਮਾਨਸਿਕਤਾ ਜਿਹੜੀ ਫਿਰ ਬਹੁਤ ਡਾਊਨ ਲੈਵਲ ਤੇ ਆ ਜਿਹੜੇ ਨਹੀਂ ਸਮਝਦੇ ਜੀ ਕਿ ਧੀਆਂ ਦੇ ਪੁੱਤਾਂ ਨੂੰ ਬਰਾਬਰ ਨਹੀਂ ਸਮਝਦੇ ਹੈ ਨਾ ਜੀ